Punjab Police ਵੱਲੋਂ ਸਰਹੱਦੀ ਇਲਾਕੇ 'ਚ ਚਲਾਇਆ ਸਰਚ ਅਭਿਆਨ। ਦੀਨਾਨਗਰ ਹਲਕੇ ਦੇ ਮਕੌੜਾ ਪੱਤੇ ਪਾਰ ਪਿੰਡਾਂ ਵਿੱਚ ਐਸਐਸਪੀ ਗੁਰਦਾਸਪੁਰ ਸ਼੍ਰੀ ਹਰੀਸ਼ ਕੁਮਾਰ ਦਿਆਮਾ ਦੀ ਅਗਵਾਈ ਵਿੱਚ ਭਾਰੀ ਪੁਲਿਸ ਫੋਰਸ ਦੇ ਨਾਲ ਸਰਚ ਅਭਿਆਨ ਚਲਾਇਆ ਗਿਆ। ਇਹ ਸਰਚ ਅਭਿਆਨ ਜੰਮੂ ਕਸ਼ਮੀਰ ਵਿੱਚ ਤਿੰਨ ਜਗ੍ਹਾ ਤੇ ਹੋਏ ਅੱਤਵਾਦੀ ਹਮਲਿਆਂ ਨੂੰ ਮੁੱਖ ਰੱਖਦੇ ਹੋਏ ਬਾਰਡਰ ਦੇ ਨਾਲ ਲੱਗਦੇ ਪਿੰਡਾਂ ਵਿੱਚ ਚਲਾਇਆ ਗਿਆ ਅਤੇ ਸ਼ੱਕੀ ਵਿਅਕਤੀਆਂ ਦੇ ਘਰਾਂ ਦੀ ਤਲਾਸ਼ੀ ਵੀ ਲਈ ਗਈ।
ਅੱਜ ਦੀਨਾਨਗਰ ਅ, ਦਾ ਜਿਹੜਾ ਸਬ ਡਿਵੀਜ਼ਨ ਹੈ ਸਾਡਾ, ਉੱਥੇ D S P Dinanagar, D S P headquarter, S H O ਤੇ ਸਾਰੀ ਫੋਰਸ ਨੂੰ ਲੈ ਕੇ ਅਸੀਂ ਐਸਐਸਜੀ ਐਸਓਜੀ ਨੂੰ ਲੈ ਕੇ ਜਿਹੜਾ ਹੈ ਅ, ਇੱਕ ਕੋਆਰਡੀਨੇਟ ਸਰਚ Operation ਕੀਤਾ ਜਾ ਰਿਹਾ ਹੈ। ਬੇਸਿਕ ਸਾਡਾ ਪਰਪਸ ਹੈਗਾ ਕਿ ਜਿਹੜੇ ਰੀਸੈਂਟ ਟੈਰਰਿਸਟ ਐਕਟੀਵਿਟੀਜ਼ ਹੋਈ ਹੈ ਜੰਮੂ ਕਸ਼ਮੀਰ ਦੇ ਵਿੱਚ, ਉਹਦੇ ਮੱਦੇਨਜ਼ਰ ਕੋਈ ਅ, ਕੋਈ ਵੀ ਬੰਦਾ ਜੋ ਕਿ anti social, anti national element ਜੋ ਕਿੱਥੋਂ ਕੋਈ ਬਾਰਡਰ ਕ੍ਰਾਸ ਕਰਕੇ ਜਾਂ ਕੋਈ ਹੋਰ ਤਰੀਕੇ ਨਾਲ ਇਲੀਗਲ ਰਸਤੇ ਨਾਲ ਇੱਥੇ ਆ ਕੇ ਆਪਣਾ ਅਗਰ ਅ, ਉਹਨੇ ਉਹ ਬਣਾਇਆ ਹੈ, ਕੋਈ ਠਹਿਰ ਬਣਾਈ, ਉਹਨੂੰ ਫਾਈਂਡ ਆਊਟ ਕਰਨਾ। ਇਹ ਜਨਰਲ ਕਾਰਡਨ ਸਰਚ Operation ਹੀ ਹੈ ਕਿਉਂਕਿ ਚਾਰੋਂ ਪਾਸੇ ਜਿਹੜਾ ਹੈ ਅਲਰਟ ਚੱਲ ਰਿਹਾ, ਇਸ ਕਰਕੇ ਅਸੀਂ ਆਪਣੀ ਫੋਰਸ ਨੂੰ ਵੀ ਅਲਰਟ ਤੇ ਰੱਖਿਆ। ਜਿਹੜੇ ਵੀ ਅ, ਬਾਹਰ ਦੇ ਬੰਦੇ ਕੋਈ ਇੱਥੇ ਆ ਕੇ ਰਹਿ ਰਹੇ ਹੈ ਜਾਂ ਕੋਈ ਆਊਟਸਾਈਡ ਸੈਟਲਮੈਂਟ ਬਣੀ ਹੋਈ ਹੈ, ਉਹਨਾਂ ਨੂੰ ਅਸੀਂ ਚੈੱਕ ਕਰ ਰਹੇ ਹਾਂ ਕਿੱਥੇ ਕੋਈ ਇਲੀਗਲ ਵੈਪਨ ਜਾਂ ਇਲੀਗਲ ਜੋ ਡਰੱਗਸ ਵਗੈਰਾ, ਨਾਰਕੋਟਿਕਸ ਮਿਲੂਗੀ ਤਾਂ ਉਹਦੀ ਐਜ਼ ਪਰ ਲਾਅ ਜਿਹੜੀ ਹੈ ਕਾਰਵਾਈ ਕੀਤੀ ਜਾਏਗੀ। ਇਲਾਕੇ ਦੇ ਲੋਕਾਂ ਨੂੰ ਇਹੀ ਰਿਕੁਐਸਟ ਹੈਗੀ ਕਿ ਉਹ ਅ, ਇਸ ਚੀਜ਼ ਤੇ ਨਜ਼ਰ ਰੱਖੇ, ਉਹ ਵੀ ਅਲਰਟ ਰਹਿਣ ਤੇ ਪੁਲਿਸ ਦੇ ਨਾਲ ਜਾਣਕਾਰੀ ਸਾਂਝਾ ਕਰਨ। ਕਿੱਥੇ ਵੀ ਕੋਈ ਬਾਹਰ ਦਾ ਬੰਦਾ ਉਹਨਾਂ ਨੂੰ ਨਜ਼ਰ ਆਉਂਦਾ ਤਾਂ ਉਹ ਇਮੀਡੀਏਟਲੀ ਆਪਣੇ ਐਸਐਚਓ, ਡੀਐਸਪੀ ਸਾਹਿਬ ਨੂੰ ਫੋਨ ਕਰਕੇ ਦੱਸਣ, ਤਾਂ ਕਿ ਉਹਨਾਂ ਦੇ ਖਿਲਾਫ ਜਿਹੜੀ ਕੋਈ ਅ, ਜੋ ਕੋਈ ਇਲੀਗਲ ਐਕਟੀਵਿਟੀ ਦੇ ਵਿੱਚ ਮਿਲੂਗਾ ਤਾਂ ਐਜ਼ ਪਰ ਲਾਅ ਜਿਹੜੀ ਹੈ ਉਹ ਕਾਰਵਾਈ ਕੀਤੀ ਜਾ ਸਕੇ।